Beat me, hate me, you can never break me. Will me, thrill me, you can never kill me.
ਹਾਂਜੀ, ਕੀ ਹਾਲ ਨੇ ਸਾਰਿਆਂ ਦੇ? ਠੀਕ ਠਾਕ ਹੋ ਤੁਸੀਂ ਸਾਰੇ? ਲੈ ਰਹੇ ਹੋ ਨਜ਼ਾਰੇ? ਕਿਵੇਂ ਦੇ ਨਜ਼ਾਰੇ ਆ ਰਹੇ ਨੇ ਤੁਹਾਡੇ? ਨਜ਼ਾਰੇ ਲਿਆ ਕਰੋ ਪਤੰਦਰੋ ਨਜ਼ਾਰੇ, ਕਿਉਂਕਿ ਜ਼ਿੰਦਗੀ ਇੱਕ ਨਜ਼ਾਰਾ ਹੈ, ਯਹਾਂ ਆਨਾ ਨਹੀਂ ਦੁਬਾਰਾ ਹੈ। ਔਰ ਅੱਜ ਅਸੀਂ jatt web ਦੀ 2 ਇੰਚ ਵਾਲੀ ਲੁੱਲੀ ਦਾ ਫਿਰ ਤੋਂ ਪਾਣਾ ਖਿਲਾਰਾ ਹੈ, ਕਿਉਂਕਿ ਇਸ ਬੰਦੇ ਨੇ ਮੇਰੇ ਉੱਤੇ ਵੀਡੀਓ ਬਣਾਈ ਹੈ। ਵੀਡੀਓ ਬਣਾਈ ਇੱਕ ਨਵਾਂ ਚੈਨਲ ਕ੍ਰੀਏਟ ਕਰਕੇ, ਆਪਣੇ ਮੇਨ ਚੈਨਲ ਤੋਂ ਨਹੀਂ ਆਇਆ। ਨਾ ਨਾ ਨਾ। ਇਹਨੂੰ ਲੱਗਿਆ ਕਿ ਹਾਂ ਵੀ ਮੈਂ ਫੇਕ ਚੈਨਲ ਦੂਜਾ ਬਣਵਾਨਾ ਤੇ ਉਹਦੇ ਵਿੱਚ ਚਾਰ ਪੰਜ ਗਾਲਾਂ ਸਿਰੇ ਦੀਆਂ ਜਿੰਨੀਆਂ ਕੱਢ ਸਕਦਾ ਕੱਢਦਾ, ਕਿਉਂਕਿ ਉਹ ਦੂਜੇ ਚੈਨਲ ਦੇ ਤੇ ਆਪਣੀ ਸ਼ਕਲ ਸਾਫ਼ ਸੁਥਰੀ ਰੱਖਣੀ ਇਹਨਾਂ ਨੇ ਕਿ ਹਾਂ ਵੀ ਬੜਾ ਬੀਬਾ ਬੱਚਾ ਮੈਂ, ਹੈਂ, ਮਾੜੀ ਮੋਟੀ ਗਾਲਾਂ ਕੱਢਦਾ। ਦੂਜੇ ਚੈਨਲ ਨਵਾਂ ਚੈਨਲ ਕ੍ਰੀਏਟ ਕਰਕੇ ਮੈਨੂੰ ਲੱਗ ਪਿਆ ਗਾਲਾਂ ਕੱਢਣ। ਤੇ ਗਾਲਾਂ ਵੀ ਕੀ ਨੌਨਸੈਂਸ ਗਾਲਾਂ ਨੇ, ਬਿਨਾਂ ਮਤਲਬ ਤੋਂ ਬਸ। ਮੈਂ ਗੱਲ ਕਰਦੀ ਹੁੰਦੀ ਹਾਂ ਹਮੇਸ਼ਾ ਸੜਕ ਦੇ ਉੱਤੇ ਕਿ ਭੈਣ ਚੋਦੀਓ ਤੁਸੀਂ ਗੰਦ ਪਾਇਆ। ਕਿਉਂ ਗੰਦ ਪਾਇਆ? ਕਿਉਂਕਿ ਨਾਰਮਲੀ ਗੱਲ ਆ, ਦੋ ਤਿੰਨ ਬਲੌਗਰਾਂ ਦੇ ਪਿੱਛੇ ਇਹ 15-20 ਰੋਸਟਰ ਪਏ ਹੋਏ ਹੋ ਤੁਸੀਂ। ਔਰ ਸਾਰੀਆਂ ਸਾਰੀਆਂ ਕਸ਼ਤੀਆਂ ਇੱਕ ਦੇ ਮਗਰ ਇੱਕ ਦੇ ਮਗਰ ਇੱਕ ਚੜ੍ਹ ਕੇ ਆ ਰਹੀ ਹੈ ਹੀਰਾ ਮੰਡੀ ਤੋਂ ਨਿਕਲ ਕੇ। ਇਹ ਸਾਰੀਆਂ ਹੀਰਾ ਮੰਡੀ ਦੀਆਂ ਨਜਾਇਜ਼ ਔਲਾਦਾਂ ਨੇ, ਹੈਂ, ਉਹਨਾਂ ਦੀ ਸਪੋਰਟ ਕਰ ਰਿਹਾ ਇਹ ਹਰਾਮਜ਼ਾਦਾ ਕੁੱਤਾ, ਹੈਂ, jatt web. ਇਹ ਹਰਾਮਜ਼ਾਦਾ ਮੈਨੂੰ ਕਹਿ ਰਿਹਾ ਕਿ ਹਾਂ ਵੀ ਮੇਰਾ ਇੱਕ ਚੈਨਲ ਪਹਿਲਾਂ ਵੀ ਸੀ, ਹੈਂ। ਇਹਨੂੰ ਪੁੱਤੀ ਆਉਂਦੇ ਨੇ ਕੋਈ ਪੁੱਛੇ ਕਿ ਤੂੰ ਬੁੱਧੀ ਦੇ ਮੈਨੂੰ ਜਾਣਦਾ ਮੈਂ ਕੌਣ ਆ, who I am, ਜਾਣਦਾ ਵੀ ਆ ਮੈਨੂੰ? ਐਵੇਂ ਭੋਸੜੀ ਦਾ ਪਿਓ ਸਤੀ ਨਾ ਸਤਾਈ ਮੈਂ ਲੜੇ ਦੀ ਤਾਈ, ਉਹ ਹਿਸਾਬ ਦਾ ਭੂਸੇ ਦਾ। ਕਹਿੰਦਾ ਪਹਿਲਾਂ ਨੂੰ ਵਿਊ ਆਉਂਦੇ ਸੀਗੇ, ਫਿਰ ਹੁਣ ਦੇਖਿਆ ਕਿ ਨਵੇਂ ਰੋਸਟਰ ਚੱਲ ਪਏ, ਨਵੇਂ ਰੋਸਟਰਾਂ ਨੂੰ ਅੱਗੇ ਵਧਣ ਨਹੀਂ ਦੇ। ਉਹ ਰੋਸਟਰ ਹੋਵੋ ਤੁਸੀਂ ਤਾਂ ਤੁਹਾਨੂੰ ਅੱਗੇ ਵਧਦੇ ਦੇਖੀਏ ਨਹੀਂ ਆਣਗੇ। ਯੂਟਿਊਬ ਤੇ ਪੈਸੇ ਕਮਾ ਰਹੇ ਹੋ, ਮੈਂ ਪੈਸਾ ਕਮਾਣ ਨਹੀਂ ਬੈਠੀ ਤੁਹਾਡੀ, ਮੈਂ ਤੁਹਾਡੀ ਗਾਂਡ ਪਾੜਨ ਵਾਸਤੇ ਬੈਠੀ ਹੋਈ ਹਾਂ। ਠੀਕ ਹੈ ਨਾ? ਮੈਂ ਦੇਖਿਆ ਕਿ ਆ ਵੀ ਪਹਿਲਾਂ ਵੀ ਦੇਖਦੀ ਰਹੀ ਹਾਂ ਰੋਸਟਿੰਗ, ਆਈ ਸ਼ੁਰੂ ਤੋਂ ਦੇਖਦੇ ਆ ਰਹੇ ਹਾਂ ਰੋਸਟਿੰਗ। ਇਹ ਰੋਸਟਿੰਗ ਨਹੀਂ ਹੈ ਜਿਹੜੀ ਤੁਸੀਂ ਕਰਦੇ ਹੋ। ਤੁਸੀਂ ਫੁੱਤੀਆਂ ਚੱਟਦੇ ਹੋ ਬਲੌਗਰਾਂ ਦੀਆਂ, ਤੁਸੀਂ ਟੱਟੇ ਮੂੰਹ 'ਚ ਪਾਉਂਦੇ ਹੋ ਬਲੌਗਰਾਂ ਦੇ, ਲੰਨ ਮੂੰਹ 'ਚ ਪਾਉਂਦੇ ਹੋ, ਉਹਨਾਂ ਦਾ ਮਾਲ ਮੂੰਹ ਵਿੱਚ ਵਗਾ ਕੇ ਗਰਾਰੇ ਕਰਦੇ ਹੋ ਉਹਦੇ ਹਰਾਮ ਜਦੋਂ ਸਵੇਰੇ ਸ਼ਾਮੀਂ, ਤਾਂਹੀਓ ਤੁਹਾਡੇ ਦੰਦ ਚਮਕਦੇ ਨੇ। ਫੁੱਤੀ ਆਉਂਦੇ ਹਰਾਮ ਦੇ ਦਗੜ ਦੰਦੇ ਰੰਡੀ ਮਾਂ ਦੇ ਬੱਚਿਓ। ਤੇ ਭੂਸੇ 'ਚ ਵੜ ਗਏ ਕੈਕਟਸ ਦਾ ਬੂਟਾ ਸਾਰਿਆਂ ਦੇ। ਤੂੰ ਭੋਸੜੀ ਦੇ ਕਹਿ ਰਿਹਾ ਹੈ ਕਿ ਉਹਨਾਂ ਨੇ ਮੇਰੀ ਸਪੋਰਟ ਕੀਤੀ। ਕਿੱਥੋਂ?
ਹੁਣ ਹੋ ਗਈ ਪ੍ਰੋਬਲਮ। ਇਹਨੇ ਕੀ ਕੀਤਾ? ਨਵਾਂ ਚੈਨਲ ਬਣਾਇਆ God Father. ਇਸ ਗਸ਼ਤੌੜ ਦੀ ਬੱਚੀ ਨੂੰ ਪ੍ਰਮੋਟ ਕੀਤਾ ਇੱਕ ਟੈਂਪੂ ਨੇ।
ਇੱਕ ਲੜਾਈ ਵੀ ਚੱਲੀ ਜਾਂਦੀ ਆ, ਇੱਕ ਲੜਕੀ ਪੰਜਾਬੀ ਰਿਐਕਸ਼ਨ ਵਾਲੀ ਆ, ਪੰਜਾਬੀ ਰਿਐਕਸ਼ਨ ਕੁੜੀ, ਠੀਕ ਹੈ। ਦੂਜੇ ਪਾਸੇ ਇੱਕ ਕੁੜੀ ਦਾ ਚੈਨਲ ਹੈਗਾ God Father. ਇਹਨਾਂ ਦੋਵਾਂ ਦੀ ਆਪਸ 'ਚ ਕੰਟਰੋਵਰਸੀ ਚੱਲੀ ਜਾਂਦੀ ਹੈ, ਖਤਮ ਕਰੋ ਯਾਰ।
ਸਪੋਰਟ ਕੀਤੀ ਉਹਨਾਂ ਨੇ ਬਈ? ਉਹਨਾਂ ਨੇ ਕਿੱਥੇ ਮੈਨੂੰ ਪ੍ਰਮੋਟ ਕੀਤਾ? ਉਹਨਾਂ ਨੇ ਕਿਹਾ ਕਿ ਇੱਕ ਪੰਜਾਬੀ ਰਿਐਕਸ਼ਨ ਕੁੜੀ, ਇੱਕ ਗੋਡਫਾਦਰ ਜਿਹੜੀ ਆਈ ਹੈ ਕੁੜੀ, ਦੋਨੋਂ ਆਪਸ 'ਚ ਲੜੀ ਜਾਂਦੇ ਆ, ਨਾ ਲੜੋ, ਐਵੇਂ ਨਾ ਲੜੋ। ਆਂਦਾ ਉਹਨੂੰ ਪ੍ਰਮੋਟ ਕੀਤਾ ਨੇ।
ਓ ਤੇਰੀ ਕੁੜੀ ਨੂੰ ਜਾ ਜਾ ਟੁਰ ਜਾ, ਧੀ ਦੀ ਫੁੱਦੀ ਚ ਲੁੱਲ ਲਈ ਦੀ ਆ।
ਉਹ ਇੱਥੇ ਕੀ ਗਾਣਾ ਬਣਾਉਂਦਾ ਪਿਆ ਸੀ, lots of love and respect, it's me Surinder.
Thanks for talking about it. I am thinking to take break from YouTube. It's not going in good direction. Anyways, lots of love and respect. It's me 1984.
ਚੱਲ ਭੋਸੜੀ ਕੇ।
ਨਾ ਤੂੰ ਕੁੱਤੀਆ, ਤੂੰ ਨੀ ਮੇਰੇ ਝੂਆਂ ਮੂੰਹ ਚ ਪਾਣ ਆਇਆ ਸੀਗਾ। ਤੂੰ ਮੇਰੇ ਝੂਆਂ ਪਾਈਆਂ ਸੀ ਨਾ ਮੇਰੀਆਂ ਮੂੰਹ ਚ, ਉਹ ਤੁਹਾਡੇ ਝੂਆਂ ਮੂੰਹ ਚ ਪਾ ਕੇ ਮੈਂ ਪਾਣੀ ਪੀ ਕੇ ਕਹਿੰਦਾ ਸੀ, ਕੋਈ ਨਾ ਕਰ ਲਿਓ ਪੋਸਟ, ਜੇ ਕਰਨਾ ਜਿਹਨੇ ਕਰਨਾ, ਇਹ ਫਰੀਡਮ ਆਫ ਸਪੀਚ ਹੈ। ਤੇ ਪੁੱਤੀ ਆਉਂਦਾ ਹੁਣ ਕੀ ਹੋਇਆ? ਹੁਣ ਤੇਰੀ ਫਰੀਡਮ ਆਫ ਸਪੀਚ ਤੇਰੀ ਮਾਂ ਦੇ ਭੂਸੇ 'ਚ ਵੜ ਗਈ ਜਾਂ ਤੇਰੀ ਦੀਦੀ ਅਮਰਤਾ ਦੇ ਢੂਏ 'ਚ ਵੜ ਗਈ? ਮੈਂ ਹੈਰਾਨ ਹੋ ਗਈ ਇਸ ਗੱਲ ਦੇ ਉੱਤੇ ਕਿ ਜਦੋਂ ਮੈਂ ਅਮਨ ਕੌਰ ਦੇ ਉੱਤੇ ਲਗਾਤਾਰ ਵੀਡੀਓ ਪਾ ਰਹੀ ਸੀ, ਉਦੋਂ ਉਹਨਾਂ ਦਾ ਹਰਾਮਜ਼ਾਦਿਆਂ ਨੂੰ, ਹਰਾਮਜ਼ਾਦੀਆਂ ਨੂੰ ਸਾਰਿਆਂ ਨੂੰ ਸਵਾਦ ਆ ਰਿਹਾ ਸੀ, ਠੀਕ ਹੈ, ਸਾਰੇ ਸਵਾਦ ਲੈ ਰਹੇ ਸੀ ਕਿ ਹਾਏ ਅਮਰਤਾ ਦੀ ਫੁੱਦੀ ਵੱਜ ਗਈ, ਹਾਏ ਅਮਰਤਾ ਦੀ ਫੁੱਦੀ ਮਾਰ ਰਹੀ ਹੈ। ਜਦੋਂ ਮੈਂ ਉਹਨਾਂ ਦੀ ਦੀਦੀ ਅਮਰਤਾ ਦੇ ਉੱਤੇ ਜਾਂ ਰਿਐਕਸ਼ਨ ਵਾਲੀ ਦੇ ਉੱਤੇ ਵੀਡੀਓ ਪਾ ਰਹੀ ਹਾਂ, ਉਦੋਂ ਉਹਨਾਂ ਮੈਨੂੰ ਹੇਟ ਕਮੈਂਟ ਆ ਰਹੇ ਹੈਂ।
ਹੁਣ ਤਾਂ ਨਵੇਂ ਚੈਨਲ ਬਣ ਬਣ ਕੇ ਆ ਰਹੇ ਨੇ, ਇੱਕ ਤੋਂ ਬਾਅਦ ਇੱਕ ਚੜ੍ਹ ਕੇ ਆ ਰਿਹਾ ਚੈਨਲ ਬਣਾ ਕੇ ਤੇ ਮੇਰੇ ਤੇ ਵੀਡੀਓ ਪਾਈ ਜਾ ਰਹੇ। ਪਾਓ ਪਾਓ ਨਾ, ਪਾਓ ਪਾਓ ਪਾਓ, ਕਿੰਨਾ ਕੁ ਪਾਓਗੇ? ਫੁੱਦੀ ਆਉਂਦੇ ਤੁਹਾਡੇ ਕੋਲ ਇੱਕ ਟਾਈਮ ਤੇ ਆਣਗੇ ਨਾ, ਗਾਲਾਂ ਵੀ ਮੁੱਕ ਜਾਣੀਆਂ ਨੇ। ਔਰ ਮੈਂ ਤੇ ਗਾਲਾਂ ਵੀ PhD ਕਰੀ ਬੈਠੀ ਹਾਂ। ਆ ਮਾਂ ਚੋਦ ਕੇ ਤੁਹਾਨੂੰ ਤੁਹਾਡੀ ਸਾਰਿਆਂ ਦੀ ਹਰਾਮਜ਼ਾਦਿਓ। ਇਹ ਸੋਚੇ ਫਿਰਦੇ ਹੋ ਕਿ ਹਾਂ ਵੀ ਇਹ ਕੁੜੀ ਆ ਤੇ ਦਬਾ ਲਾਂਗੇ ਇਹਨੂੰ। ਇਹ ਕੁੜੀ ਦਾ ਠੇਕਾ ਲਿਆ, ਮੁੰਡਿਆਂ ਨੇ ਠੇਕਾ ਲਿਆ ਗਾਲਾਂ ਕੱਢਣ ਦਾ, ਕੁੜੀਆਂ ਨਹੀਂ ਗਾਲਾਂ ਕੱਢ ਸਕਦੀਆਂ? ਜਦੋਂ ਕੋਈ ਕੁੜੀ ਗਾਲ ਕੱਢੇ ਤੁਹਾਡਾ ਵਿਰਸਾ ਪਹਿਲੇ ਢੂਏ ਦੇ ਅੰਦਰ ਵੜ ਜਾਂਦਾ ਵਾ ਕਿ ਹਾਏ ਸਾਡਾ ਵਿਰਸਾ ਬਚਾਓ, ਸਾਡਾ ਵਿਰਸਾ ਬਚਾਓ, ਪੰਜਾਬ ਬਚਾਓ, ਸਾਡਾ ਵਿਰਸਾ ਬਚਾਓ। ਨਹੀਂ ਫੁੱਦੀ ਆਉਂਦਾ ਆ ਭਕਾਈ ਮਾਰਨ ਕੱਖਾ। ਉਹ ਫੁੱਦੀ ਦਾ ਕੱਲਾ ਗਾਲਾਂ ਕੱਢਣੀਆਂ ਕਿੱਥੇ ਹੋਇਆ ਵਾ? ਤੇਰੀ ਮਾਂ ਚੋਦ ਕੇ ਭੈਣ ਹਰਾਮਜ਼ਾਦਿਆ, ਰੰਗੀ ਮਾਂ ਦੇ ਬੱਚੇ। surinder ਨੇ ਹੱਦਾਂ ਦੇ surinder ਦਾ ਬੁੰਡ ਮਰਵਾ ਲਓ surinder ਜਾਂ ਬੁੰਡ ਮਾਰ ਲਓ surinder ਹੀ ਤੁਹਾਡੇ ਦਮ ਹੈਗਾ। ਆ ਜਾ ਗੱਲ ਮੈਨੂੰ ਤੁਸੀਂ ਦਬਾਉਣ ਨੂੰ ਫਿਰਦੇ ਆ। ਫੁੱਦੀ ਆਉਂਦਾ ਤੁਹਾਡੀ ਗਾੜ ਦੇ ਦਮ ਹੈਗਾ ਨਾ, ਤੂੰ ਹੈ ਜਾਓ italywala ਕੋਲੋਂ ਗਾਲਾਂ ਬੰਦ ਕਰਵਾਓ। ਸਾਡੀ ਮਾਂ ਦਾ ਚੋਦ ਕੇ ਧਾਰ ਦੂਗਾ ਅਗਲਾ ਤੇ ਫਿਰ ਗੱਲ ਕਰਿਓ। ਫੁੱਦੀ ਆਉਂਦੇ ਹੋ। ਸਾਡੀ ਬੇਬੇ ਦੇ ਖੂਸੇ ਵਿੱਚ ਉਹ ਡਾਂਗ ਵਾੜਨੀ ਹੋਣੀ ਜਿਹੜੀ ਭੈਣ ਚੋਦੋ ਉਹ ਸਿਵਿਆਂ ਤੱਕ ਵੀ ਬੁਲਕਦੀ ਜਾਊਗੀ, ਲਾਸ਼ ਵੀ ਬੁਲਕਦੀ ਜਾਊਗੀ ਤੇਰੀ ਬੇਬੇ ਦੀ। ਤੇਰੀ ਬੁੰਡ ਤਾਂ ਮੈਂ ਐਸੀ ਪਾੜੂੰਗੀ ਫੁੱਦੀ ਆਉਣ ਦਿਆ, ਤੂੰ ਹੱਥ ਲਾ ਲਾ ਕੇ ਦੇਖੇਗਾ ਕਿ ਮਾਰ ਕੌਣ ਗਈ ਹੈ ਇਹ ਮੇਰੀ। ਮੈਂ ਤਾਂ surinder ਨੂੰ ਦੇਣੀ ਸੀਗੀ, ਇਹ ਤਾਂ God Father ਮੇਰੀ ਮਾਰ ਗਈ। surinder ਅੰਕਲ ਤੋਂ ਤੂੰ ਬੁੰਡ ਮਰਵਾਣੀ ਆ ਮਰਵਾ, ਉਹਨਾਂ ਦੀ ਮਾਰਨੀ ਆ ਤੂੰ ਮਾਰ ਲਾ। ਮੈਂ ਤੈਨੂੰ ਰੋਕਿਆ? ਮੈਂ ਤੇਰੀ ਲੁੱਲੀ ਨੂੰ ਲੱਸੀ ਪਾ ਕੇ ਰੱਖੀ ਹੋਈ ਆ ਕਿ ਹਾਂ ਭਈ ਨਹੀਂ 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 ਨਹੀਂ, ਉਹ surinder ਅੰਕਲ ਦੀ ਨਹੀਂ ਮਾਰਨੀ, surinder ਅੰਕਲ ਦੀ ਨਹੀਂ ਮਾਰਨੀ। ਉਹ ਤੁਹਾਡੀ ਗਾਂਢ ਦੇ ਦਮ ਹੈਗਾ, ਤੁਸੀਂ ਬਹੁਤ ਲਾਉਣਾ ਉਹਨਾਂ ਨੂੰ। ਹੁਣ ਇਹਨਾਂ ਦੀ ਦੀਦੀ ਦੇ ਉੱਤੇ, ਅਮਰਤਾ ਦੇ ਉੱਤੇ ਮੈਂ ਵੀਡੀਓ ਕੀ ਬਣਾਤੀ, ਉਹ ਯਾਰ ਇੰਨੇ ਬਾਹਰ ਆ ਗਏ ਭੈਣ ਚੋਦ। ਸਾਲੇ ਮੈਨੂੰ ਕਦੀ ਕੋਈ ਕਮੈਂਟ ਕਰਕੇ ਧਮਕੀਆਂ ਦੇ ਰਿਹਾ, ਕੋਈ ਨਵੇਂ ਨਵੇਂ ਚੈਨਲ ਬਣਾ ਕੇ ਵੀਡੀਓ ਪਾਈ ਜਾ ਰਿਹਾ। ਬਣਾਓ ਬਣਾਓ ਵੀਡੀਓ, ਫੁੱਦੀ ਆਉਂਦੇ, ਜਿੰਨੀਆਂ ਵੀਡੀਓ ਬਣਾਉਣੀਆਂ ਬਣਾ ਲਓ, ਮਾਂ ਚਦਾ ਲਓ ਆਪਣੀ ਤੇ ਖੜੇ ਹੋਵੇ ਚੰਗੀ ਤਰ੍ਹਾਂ ਮਾਂ ਚਦਾਇਓ, ਫੁੱਦੀ ਆਉਂਦੇ ਹੋ, ਕੋਈ ਕਸਰ ਨਾ ਰਹਿ ਜਾਵੇ।
For talking about it, I am thinking to take break from YouTube. It's not going in a good direction. Anyways, lots of love and respect. It's me, 1984.
ਚਲਾ ਜਾ ਭੋਸੜੀ ਕੇ।
ਤੇ ਫੁੱਦੀ ਆਉਂਦਾ ਤੇਰੀ ਦੀਦੀ ਨੇ ਵੀ ਕਮੈਂਟ ਕੀਤਾ ਸੀਗਾ, ਸਾਡੇ ਕੋਲ ਵੀ God Father ਇੱਕ ਬੰਬ ਹੈਗਾ ਤੇ ਉਹੀ ਬੰਬ ਜਦੋਂ ਉਹਦੇ ਭੂਸੇ 'ਚ ਫਟ ਗਿਆ ਤੇ ਹੁਣ ਦਰਦਾਂ ਹੁੰਦੀਆਂ ਪਈਆਂ ਨੇ। ਜਦੋਂ ਮੈਂ ਅਮਨਪੁਰ ਤੇ ਵੀਡੀਓ ਬਣਾ ਰਹੀ, ਉਦੋਂ ਸਾਰੇ ਸਾਰੇ ਸਵਾਦ ਲੈ ਰਹੇ ਸੀਗੇ। ਜਦੋਂ ਇਹਨਾਂ ਦੀਆਂ ਦੀਦੀਆਂ ਤੇ ਉਹ ਰਿਐਕਸ਼ਨ ਵਾਲੀ ਦੇ ਉੱਤੇ ਤੇ ਆ ਅੰਮ੍ਰਿਤਸਰ ਦੇ ਵੀਡੀਓ ਕੀ ਪਾਤੀ ਦੀ ਗਾਂਢ ਪਾੜ ਗਈ ਫੁੱਦੀ ਆਉਂਦੇ ਦੀ। ਆਖਿਆ ਖੋਸੇ ਨਾ ਖੋਸਾ ਚੰਗਾ ਭਲਾ ਬੰਦਾ ਵਾ, ਖੋਸੇ ਨੂੰ ਗਾਲਾਂ ਕੱਢੀਆਂ, ਨਜਾਇਜ਼ ਗਾਲਾਂ ਕੱਢੀਆਂ। ਭੈਣ ਦੇ ਲੌੜਿਆ ਮੇਰੀਆਂ ਗਾਲਾਂ ਮਾੜੀਆਂ ਨੇ। ਹਾਂ, ਜਿਹੜੀਆਂ ਉਹ ਅਫੀਮ ਪ੍ਰਮੋਟ ਕਰਦਾ ਆਪਣੀ ਵੀਡੀਓ ਵਿੱਚ, ਜਿਹੜਾ ਉਹ ਹੁੱਕਾ ਪ੍ਰਮੋਟ ਕਰਦਾ ਆਪਣੀ ਵੀਡੀਓ ਵਿੱਚ, ਉਹ ਚੰਗਾ ਵਾ? ਗਾਲਾਂ ਗੰਦੀਆਂ ਨੇ, ਗਾਲਾਂ ਮਾੜੀਆਂ ਨੇ, ਮੈਂ ਮੰਨਦੀ ਹਾਂ ਗਾਲਾਂ ਮਾੜੀਆਂ ਨੇ। ਤੇ ਫੁੱਦੀ ਆਉਂਦੇ ਆ ਜਿਹੜਾ ਉਹ ਹੁੱਕਾ ਤੇ ਅਫੀਮ ਪ੍ਰਮੋਟ ਕਰਦਾ ਆਪਣੀ ਵੀਡੀਓ ਵਿੱਚ, ਉਹ ਚੰਗੀ ਗੱਲ ਆ?
भाई, मुंह की बात छीन ली।
ਭੈਣ ਦਾ ਛੋਲਾ ਖਾਣੀ ਤੇ ਐਵੇਂ ਵਾ ਅਗਲੇ ਜਾਨਵਰ ਜਿਹੀਆਂ ਗਾਲਾਂ ਸੁਣਦੇ ਫੁੱਦੀ ਆਉਂਦੇ ਦੇ। ਇਹ ਸਾਰੀਆਂ ਸਾਰੀਆਂ ਜਿੰਨੀਆਂ ਵੀ ਨੱਤੂ ਕਰਾਂ, ਜਿੰਨੇ ਨਵੇਂ ਰੋਸਟਰ ਆਏ ਆ, ਇਹਨਾਂ ਬਸ ਸਾਡੇ ਤੁਹਾਡੀ ਫੁੱਦੀ ਆਉਂਦੇ, ਮੈਂ ਤੁਹਾਡੇ ਕੋਲ ਸੜੂੰਗੀ। ਹੀਰਾ ਮੰਡੀ ਦੀ ਸਾਰੀਆਂ ਨਜਾਇਜ਼ ਔਲਾਦਾਂ ਆਈਆਂ ਹੋਈਆਂ ਨੇ ਤੇ ਮੈਂ ਇਹਨਾਂ ਤੋਂ ਸੜਾਂਗੀ। ਹਾਂ, ਇਹਨਾਂ ਨੂੰ ਜੈਲਸੀ ਕਰਾਂਗੀ।
ਲੋੜਾ।
ਉਹ ਜਾਓ ਜਾ ਭੈਣ ਚੋਦਾ, ਕਿਹਦੇ ਭੂਸੇ ਵਿੱਚ ਮੂੰਹ ਵਾੜ ਕੇ ਲੁਕੋ ਲਾ ਆਪਣਾ ਮੂੰਹ। ਜੇ ਕੋਈ ਨਹੀਂ ਭੂਸਾ ਆਪਣੇ ਵਾੜਦਾ ਨਾ, ਮੇਰੇ ਕੋਲੇ ਆ ਜਾ, ਮੈਂ ਆਪਣੇ ਫੁੱਦੀ ਦੇ ਪਾਣੀ ਨਾਲ ਤੈਨੂੰ ਨੁਹਾਨੀ ਆ। ਫਿਰ ਆਖੇ ਮਾਲਵਾ ਬਾਈ ਨੂੰ ਗਾਲਾਂ ਕੱਢੀ, ਮਾਲਵਾ ਬਾਈ ਨੂੰ ਤਾਂ ਗਾਲਾਂ ਕੱਢੀਆਂ ਕਿਉਂਕਿ ਉਹ surinder ਅੰਕਲ ਦੇ ਲੋਲੇ ਤੇ ਚੜ੍ਹਦਾ ਫਿਰਦਾ ਸੀਗਾ। ਮੈਨੂੰ ਕਹਿੰਦਾ ਤੂੰ ਵੀਡੀਓ ਨਹੀਂ ਬਣਾਉਂਦੀ, ਉੱਤੇ ਵੀਡੀਓ ਨਹੀਂ ਬਣਾਉਂਦੀ। ਮੈਂ ਨਹੀਂ ਬਣਾਉਣੀ ਵੀਡੀਓ, ਤੁਸੀਂ ਮਾਂ ਚਦਾ ਲਓ। ਤੁਹਾਡੀ ਗੱਲ ਤਾਂ ਮੈਂ ਕਹਿਣਾ, ਤੁਸੀਂ ਪਾਓ ਨਾ ਵੀਡੀਓ, S2R2 ਤੇ ਪਾਓ, surinder ਦੇ ਪਾਓ, italywala ਦੇ ਪਾਓ, ਫਰੈਸ਼ੀ ਦੇ ਪਾਓ, ਰਿੰਪਲ ਦੇ ਪਾਓ, ਜਿਹਦੇ ਮਰਜ਼ੀ ਪਾਓ ਨਾ। ਮੈਂ ਤੁਹਾਨੂੰ ਰੋਕਿਆ? ਮੈਂ ਤੁਹਾਡੀ ਉਂਗਲੀਆਂ ਫੜ ਕੇ ਰੱਖੀਆਂ ਹੋਈਆਂ ਨੇ। ਜੇ ਤੁਹਾਡੀ ਉਂਗਲੀਆਂ ਜਿਹੜਾ ਦਮ ਹੀ ਨਹੀਂ ਹੈਗਾ ਕਿ ਹਾਂ ਵੀ ਉਹਨਾਂ ਨੂੰ ਬੋਲ ਸਕੋ, ਮੈਨੂੰ ਕਹਿੰਦੇ ਵੇ ਤੂੰ ਬੋਲ, ਮੈਂ ਕਿਉਂ ਬੋਲਾਂ? ਜਦ ਬੁੱਧੀ ਨਾ ਤੁਹਾਡੀ ਗਾਂਢ ਪਾੜਦੀ ਉਹਨਾਂ ਹੱਥ ਪਾਉਂਦੇ ਤਾਂ ਮੇਰੀ ਵੀ ਪਾਟੂਗੀ ਨਾ ਥੋੜ੍ਹੀ ਬਹੁਤੀ। ਜੇ ਬੁੱਧੀ ਵੀ ਆਪਣੇ ਆਪ ਨੂੰ ਵੱਡਾ ਰੋਸਟਰ ਸਮਝਦੇ ਹੋ ਤੇ ਫਿਰ ਤੁਸੀਂ ਜੇ ਹੱਥ ਨਹੀਂ ਪਾ ਸਕਦੇ ਤੇ ਮੈਂ ਹੱਥ ਕਿਉਂ ਪਾਵਾਂ ਉਹਨਾਂ ਨੂੰ? ਭੈਣ ਦੀ ਲੰਨ ਨੇ ਸਾਲੇ ਜਾਣ ਬੁੱਝ ਕੇ ਗਾਲਾਂ ਕਢਵਾਉਂਦੇ ਨੇ। ਮੈਂ ਗਾਲਾਂ ਕੱਢਣ ਨੂੰ ਰਾਜੀ ਨਹੀਂ ਹੈਗੀ, ਜਾਣ ਬੁੱਝ ਕੇ ਗਾਲਾਂ ਕਢਵਾਉਂਦੇ ਫੁੱਦੀ ਆਉਣ ਦੇ। ਨਵਾਂ ਨਵਾਂ ਚੈਨਲ ਬਣਾ ਕੇ ਆਪਣੇ ਮੇਨ ਚੈਨਲ ਤੁਹਾਡੀ ਗਾਂਢ ਪਾੜਦੀ ਆ।
ਕੀ ਗੱਲ, ਉਹ ਤਾਂ ਤੁਹਾਡੀ ਇਮੇਜ ਸਾਫ ਸੁਥਰੀ ਹੈ, ਲੋਕਾਂ ਨੂੰ ਤਾਂ ਪਤਾ ਲੱਗ ਜੂਗਾ ਕਿ ਹਾਂ ਵੀ ਤੁਸੀਂ ਕਿੰਨੇ ਕੁ ਗੰਦੇ ਹੋ, ਕਿੰਨੇ ਕੁ ਗੰਦੇ ਪਾਣੀ ਦੇ ਨਹਾਤੇ ਹੋਏ ਹੋ ਤੁਸੀਂ ਫੁੱਤੀ ਦਿਓ। ਮੇਨ ਚੈਨਲ ਤੇ ਬਣਾਉਣਾ ਵੀਡੀਓ, ਤੈਨੂੰ ਕੀ ਲੱਗਿਆ ਤੇਰੀ ਆਵਾਜ਼ ਪਛਾਣ ਜੀ ਨਹੀਂ ਆਏ ਕਰਦੀ? ਚੱਲ ਲ ਲ ਨਹੀਂ ਲਾਣਾ ਹੋਵੇ ਤਾਂ ਭੂਸਾ ਭੂਸੜੀ ਦਾ। ਮੈਨੂੰ ਅੱਜ ਇੰਨੀਆਂ ਗਾਲਾਂ ਕੱਢਣ ਦਾ ਮਜਬੂਰ ਕੀਤਾ ਇਹਨਾਂ ਨੇ ਆਪ, ਠੀਕ ਹੈ। ਆ ਕਿਆ surinder ਦੇ ਵੀਡੀਓ ਬਣਾਉਂਦੀ, ਉਹਦੇ ਤੇ ਵੀਡੀਓ ਬਣਾ, ਤੂੰ ਬਣਾ ਲੈ ਵੀਡੀਓ, ਠੀਕ ਹੈ। ਤੂੰ ਕਹਿੰਦਾ ਮੈਂ ਬਣਾਉਂਗਾ, ਫਿਰ ਤੇ ਪ੍ਰੂਫ ਬਣਾਉਂਗਾ, ਮਾਂ ਚਦਾ ਲਾ। ਤੂੰ ਬਲੌਗਰਾਂ ਨੂੰ ਬੋਲਦਾ ਵਾ, ਬੁੱਧੀ ਆਉਂਦਾ, ਤੂੰ ਉਹਨਾਂ ਨੂੰ ਪੁੱਛ ਕੇ ਬੋਲਦਾ ਵਾ ਕਿਆ ਵੀ ਮੈਂ ਤੇਰੀ ਵੀਡੀਓ ਲਗਾ ਬਣਾਉਣ? ਤੂੰ ਵੀ ਨਾ ਤੇ ਮੂੰਹ ਚੱਕ ਕੇ ਵੀਡੀਓ ਬਣਾਉਂਦਾ ਨਾ, ਤੇ ਫਿਰ ਮੈਂ ਵੀ ਵੀਡੀਓ ਬਣਾਉਣੀ, ਜਿਹੜੀ ਗੱਲ ਮੈਨੂੰ ਮਾੜੀ ਲੱਗਦੀ ਹੈ ਮੈਂ ਉੱਤੇ ਵੀਡੀਓ ਬਣਾਉਣੀ, ਜਿਹਨੇ ਗੱਲ ਤੈਨੂੰ ਮਾੜੀ ਲੱਗਦੀ ਹੈ ਤੂੰ ਉੱਤੇ ਵੀਡੀਓ ਬਣਾਉਂਦਾ। ਆਏ ਬਣਾ ਜਾਣੀ ਕਿ ਹਾਂ ਵੀ ਭੈਣ ਜਦੋਂ ਨਿਆਣੀ ਹੈ, ਨਿਆਣੀ ਕਰਕੇ ਇਹਨੂੰ ਦੱਪ ਲਾਂਗੇ, ਕੁੜੀ ਹੈ ਕੁੜੀ ਦੱਪ ਲਾਂਗੇ। ਓਕੇ, ਬਾਏ ਬਾਏ, ਟਾਟਾ, ਲਵ you ਸਾਰਿਆਂ ਨੂੰ। ਮਿਲਦੇ ਤੁਹਾਨੂੰ ਅਗਲੀ ਵੀਡੀਓ ਵਿੱਚ।